ਜਦੋਂ ਕਿਸੇ ਆਪਾਂ ਟਕਸਾਲ ਕਹਿ ਦਿੰਦੇ ਆ ਨਾ, ਟਕਸਾਲ ਦੇ ਵਿੱਚ ਜਦੋਂ ਘਾੜਤ ਘੜੀ ਘੜੀ ਜਾਂਦੀ ਹੈ, ਉਹ ਜਿਹੜੀ ਘਾੜਤ ਹੋਇਆ ਕਰਦੀ ਹੈ, ਉਹਦੇ ਵਿੱਚ ਬਹੁਤ ਮਿਹਨਤ ਆਉਂਦੀ ਹੈ। ਟਕਸਾਲ 'ਚ ਗ੍ਰੰਥੀ ਸਿੰਘ ਬਣਦੇ ਨੇ, ਪਾਠੀ ਸਿੰਘ ਬਣਦੇ ਨੇ, ਕੀਰਤਨੀਏ ਬਣਦੇ ਨੇ ਔਰ ਪ੍ਰਚਾਰਕ ਲੈਕਚਰਰ ਬਣਦੇ ਨੇ। ਗੁਰਮੁਖ ਪਿਆਰਿਓ, ਜਿਹੜੇ ਕਥਾਵਾਚਕ ਤਿਆਰ ਹੁੰਦੇ ਨੇ, ਫਿਰ ਉਹ ਜਿਹੜੀ ਕਥਾ ਹੋਇਆ ਕਰਦੀ ਹੈ, ਉਹ ਕੀਰਤਨ ਹੋਇਆ ਕਰਦਾ ਹੈ। ਉਹ ਜਿਹੜੀ ਮਿਹਨਤ ਹੁੰਦੀ ਹੈ, ਜਦੋਂ ਕੋਈ ਪ੍ਰਚਾਰਕ, ਜਦੋਂ ਕੋਈ ਬੁਲਾਰਾ ਜਾਂ ਕੋਈ ਕੀਰਤਨੀਆ ਸਿੰਘ ਜਾਂ ਕੋਈ ਢਾਡੀ ਕਵੀਸਰ ਜਦੋਂ ਕਿਸੇ ਸਟੇਜ ਤੇ ਖੜ੍ਹਦਾ ਹੈ, ਬਸ ਦੁਨੀਆ ਦਾ ਇੰਨਾ ਹੀ ਫਰਜ਼ ਹੈ ਵੀ ਉਹਦੀ ਜਿਹੜੀ ਵਾਰਤਾ ਹੈ, ਉਹਦਾ ਜਿਹੜਾ ਹਿਸਾਬ ਕਿਤਾਬ ਹੈ, ਉਹ ਕੀ ਬੋਲੇਗਾ, ਕਿਵੇਂ ਕਿਵੇਂ ਉਹਨੇ ਜਿਹੜੀ ਆਪਦੀ ਤਪੱਸਿਆ ਵਿੱਚੋਂ ਆਪਦੇ ਵਿੱਚ ਲਾਇਕੀ ਪੈਦਾ ਕਰੀ ਹੈ, ਉਹਨੂੰ ਸੁਣਨਾ ਹੀ ਆਪਣਾ ਮੇ ਮਹਾਨ ਧਰਮ ਬਣਦਾ ਹੈ। ਥੋੜ੍ਹੀ ਜਿਹੀ ਤਵੱਜੋ ਦਿਆ ਕਰੋ, ਜਦੋਂ ਕੋਈ ਬੁਲਾਰਾ ਬੋਲਦਾ ਹੈ ਉਹਨੂੰ ਸੁਣਿਆ ਕਰੋ। ਉਹਦੇ ਵਿੱਚ ਜਿਹੜਾ ਜਦੋਂ ਪੰਜ ਸੱਤ ਦਸ ਪੰਜਾਹ ਸੌ ਪੰਜਾਹ ਸਰੋਤਾ ਬੈਠਾ ਹੈ, ਤਾਂ ਉਹਨੂੰ ਜਿਵੇਂ ਮੋਬਾਇਲ 'ਤੇ ਆਉਂਦਾ ਨਾ, ਲਾਈਕ ਕਰਦੇ ਹੋ, ਅਤੇ ਉਹ ਜਿਹੜੇ ਲਾਈਕ ਵਾਲੇ ਮੰਗ ਕਰਦੇ ਨੇ, ਉਹ ਲਾਈਕ ਵਾਲਾ ਸਕੂਨ ਜਿਹੜਾ ਉਹਨਾਂ ਨੂੰ ਜਦੋਂ ਜ਼ਿਆਦਾ ਲਾਈਕ ਹੋ ਜਾਂਦਾ ਉਹਨਾਂ ਨੂੰ ਸਕੂਨ ਮਿਲਦਾ ਹੈ। ਇਸੇ ਤਰ੍ਹਾਂ ਜਦੋਂ ਕੋਈ ਢਾਡੀ ਕਵੀਸਰ ਬੋਲਦਾ ਤਾਂ ਉਹਨੂੰ ਸਕੂਨ ਮਿਲਦਾ ਵੀ ਕੋਈ ਨਾ ਕੋਈ ਸੁਣ ਰਿਹਾ ਰੱਬ ਦਾ ਪਿਆਰਾ। ਫਿਰ ਗੁਰਮੁਖ ਪਿਆਰਿਓ, ਇਹ ਕੌੜੀ ਸੱਚਾਈ ਹੈ ਬਈ ਜਿਹੜੀ ਉਹਦੀ ਬੋਲਣ ਦੀ ਤਵੱਜੋ ਹੈ, ਉਹ ਪੰਜਾਹ ਪਰਸੈਂਟ ਨਹੀਂ, ਉਹ ਹੰਡਰਡ ਪਰਸੈਂਟ ਬਣ ਜਾਂਦੀ ਹੈ।